Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਗੁਰੂ ਅਮਰਦਾਸ ਜੀ, ਭਾਗ ਚੌਦਾਂ। ਸਤਿਗੁਰੂ ਦੀ ਵਡਿਆਈ ਨਾ ਵੇਖ ਸਕਣਾ। ਇੱਕ ਸ਼ਲੋਕ ਵਿੱਚ ਗੁਰੂ ਰਾਮਦਾਸ ਜੀ ਲਿਖਦੇ ਹਨ ਕਿ ਨਿੰਦਕ ਲੱਖ ਯਤਨ ਕਰਨ, ਕੁਝ ਨਹੀਂ ਕਰ ਸਕਣਗੇ, ਕਿਉਂਕਿ ਉਹ ਨਹੀਂ ਜਾਣਦੇ ਕਿ ਜਿਸ ਨੂੰ ਆਪਣੀ ਜ਼ਿੰਦਗੀ ਵਿੱਚ ਗੁਰੂ ਅੰਗਦ ਜੀ ਦੇਵ ਜੀ ਨੇ ਜ਼ਿੰਮੇਵਾਰੀ ਸੌਂਪ ਦਿੱਤੀ ਹੋਵੇ, ਉਸ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਸਾਰਾ ਸੰਸਾਰ ਉਹਨਾਂ ਦੇ ਪੈਰੀਂ ਪੈ ਜਾਂਦਾ ਹੈ, ਨਿਆਉਂਦਾ ਹੈ। ਪਹਿਲਾ ਯਤਨ। ਪਹਿਲਾ ਯਤਨ ਈਰਖਾਲੂ ਲੋਕਾਂ ਦਾ ਇਹ ਸੀ ਕਿ Guru amardas ji ਨੂੰ ਗੋਇੰਦਵਾਲ ਵਸੇਬਾ ਹੀ ਨਾ ਕਰਨ ਦਿੱਤਾ ਜਾਵੇ। ਦੂਸਰਾ ਯਤਨ। ਫਿਰ ਮਰਵਾਹਾ ਗੋਇੰਦੇ ਨੇ ਪੁੱਤਰ ਨੂੰ ਚੁੱਕਿਆ ਕਿ ਉਹ ਰਾਜ ਦਰਬਾਰ ਲਾਹੌਰ ਜਾ ਕੇ ਨਵਾਬ ਪਾਸ ਅਰਜ਼ੀ ਦਾਖਲ ਕਰੇ ਕਿ ਉਸ ਦੇ ਪਿਤਾ ਦੀ ਜ਼ਮੀਨ 'ਤੇ ਗੁਰੂ ਅਮਰਦਾਸ ਨੇ ਕਬਜ਼ਾ ਕਰ ਲਿਆ ਹੈ। ਗੁਰੂ ਰਾਮਦਾਸ ਨੇ ਗਉੜੀ ਦੀ ਵਾਰ ਵਿੱਚ ਇਸ ਘਟਨਾ ਦਾ ਜ਼ਿਕਰ ਕਰਦੇ ਹੋਏ ਜਿਨ੍ਹਾਂ ਨਿਰਵੈਰਾਂ ਨਾਲ ਵੈਰ ਰਚਾਇਆ, ਉਹਨਾਂ ਸਾਰੇ ਸੰਸਾਰ ਦਾ ਪਾਪ ਹੀ ਸਿਰ 'ਤੇ ਚੁੱਕਿਆ ਹੋਇਆ ਹੈ। ਕਿਧਰੇ ਉਹਨਾਂ ਨੂੰ ਕਾਮਯਾਬੀ ਨਾ ਮਿਲੀ। ਨਿੰਦਾ ਕਰ ਕਰਕੇ ਉਹ ਥੱਕ ਗਏ। ਐਸੇ ਮਨੁੱਖਾਂ ਨੇ ਸੋਨੇ ਨੂੰ ਜੇ ਹੱਥ ਪਾਇਆ ਤਾਂ ਉਹ ਵੀ ਮਿੱਟੀ ਹੋ ਗਿਆ। ਪਰ ਗੁਰੂ ਦੀ ਵਡਿਆਈ ਵੇਖੋ ਕਿ ਐਸਾ ਪਾਪੀ ਵੀ ਜੇ ਗੁਰੂ ਦੀ ਸ਼ਰਨ ਆ ਢੱਠਾ ਤਾਂ ਉਹਨਾਂ ਬਖਸ਼ ਦਿੱਤਾ। ਹੁਣ ਉਸੇ ਪੁੱਤਰ ਨੇ ਚੁੱਕ ਵਿੱਚ ਆ ਕੇ ਦਰਖਾਸਤ ਦਿੱਤੀ ਕਿ ਮੇਰੇ ਬਾਪ ਮਰਵਾਹ ਗੋਇੰਦਾ ਨੇ ਆਪਣੇ ਪਿੰਡ ਵਿੱਚ ਇੱਕ ਸਾਧੂ ਵਸਾਇਆ ਸੀ, ਉਹ ਹੁਣ ਜ਼ਮੀਨ ਦਬਾ ਬੈਠਾ ਹੈ, ਬੇਦਖਲ ਕੀਤਾ ਜਾਏ। ਅਕਬਰ ਤਖਤ 'ਤੇ ਬੈਠ ਚੁੱਕਾ ਸੀ ਤੇ ਲਾਹੌਰ ਦਾ ਗਵਰਨਰ ਨਵਾਬ ਖਿਜ਼ਰ ਖਵਾਜਾ ਖਾਨ ਸੀ। ਨਵਾਬ ਖਵਾਜਾ ਖਾਨ ਆਪ ਗੋਇੰਦਵਾਲ ਆਇਆ। ਉਸ ਅੱਖੀਂ ਡਿੱਠਾ ਕਿ ਗੋਇੰਦਵਾਲ ਬਨਾਵਟ ਦਾ ਕੋਈ ਮੁਕਾਮ ਨਹੀਂ, ਸਭ ਅਸਲ ਹੀ ਅਸਲ ਹੈ, ਦਿਖਾਵੇ ਦਾ ਜੀਵਨ ਨਹੀਂ। ਨੇਕੀ ਤੇ ਬੰਦਗੀ 'ਤੇ ਗੁਰੂ ਜੀ ਜ਼ੋਰ ਦੇ ਰਹੇ ਸਨ। ਗੁਰੂ ਜੀ ਦਾ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਸਗੋਂ ਉਹਨਾਂ ਨੇ ਇਸ ਮਰਵਾਹੇ ਦੇ ਪੁੱਤਰ ਨੂੰ ਔਖ ਵਿੱਚ ਪੈ ਕੇ ਮੌਤੋਂ ਬਚਾਇਆ ਸੀ, ਤਾਂ ਉਸ ਅਰਜ਼ੀ ਖਾਰਜ ਕਰ ਦਿੱਤੀ। ਨਾਲ ਆਏ ਫੌਜਦਾਰ ਤਾਹਿਰ ਖਾਨ 'ਤੇ ਐਸਾ ਪ੍ਰਭਾਵ ਪਿਆ ਕਿ ਉਹ ਗੁਰੂ ਦਾ ਸਿੱਖ ਹੀ ਹੋ ਗਿਆ। ਮੰਜੀਆਂ ਦੀ ਥਾਪਣਾ। ਜਿਵੇਂ ਬਾਦਸ਼ਾਹ ਅਕਬਰ ਨੇ ਆਪਣੇ ਸਾਰੇ ਦੁਸ਼ਮਣਾਂ ਨੂੰ ਮੁਕਾ ਕੇ ਰਾਜ ਪ੍ਰਬੰਧ ਨੂੰ ਮਜ਼ਬੂਤ ਤੇ ਚੰਗਾ ਚਲਾਉਣ ਲਈ ਬਾਈ ਸੂਬੇ ਬਣਾਏ, ਤਿਵੇਂ ਹੀ Guru amardas ji ਨੇ ਸਿੱਖੀ ਨੂੰ ਪੱਕਿਆਂ ਦ੍ਰਿੜ ਕਰਾਉਣ ਤੇ ਧਰਮ ਚਲਾਉਣ ਲਈ ਬਾਈ ਮੰਜੀਆਂ ਥਾਪੀਆਂ।
ਸਿੱਖਾਂ ਨੇ Guru amardas ji ਨੂੰ ਕਿਹਾ, ਸੱਚੇ ਪਾਤਸ਼ਾਹ, ਬਾਦਸ਼ਾਹਾਂ ਦੇ ਬਾਈ ਸੂਬੇ ਸੱਤਰ ਖਾਨ ਹੈ। ਕੀ ਗੱਲ ਸੀ ਕਿ ਸੱਚੇ ਪਾਤਸ਼ਾਹ ਵੀ ਸਿੱਖੀ ਦੇ ਪ੍ਰਚਾਰ ਲਈ ਕੋਈ ਐਸਾ ਤਰੀਕਾ ਵਰਤਣ। ਸੋ ਬਾਈ ਮੰਜੀਆਂ ਥਾਪੀਆਂ ਗਈਆਂ, ਬਵੰਜਾ ਪੀੜ੍ਹੇ ਬਣਾਏ ਗਏ ਤੇ ਬਹੱਤਰ ਸਿੱਖਾਂ ਨੇ ਦਿਨ ਰਾਤ ਇੱਕ ਕਰਕੇ ਸਿੱਖੀ ਦ੍ਰਿੜ ਕਰਾਈ। ਇਹ ਮੰਜੀਆਂ ਇੱਕ ਪ੍ਰਕਾਰ ਦੇ ਕੇਂਦਰ ਹੁੰਦੇ ਸਨ, ਜਿੱਥੇ ਇਲਾਕੇ ਦੀਆਂ ਸੰਗਤਾਂ ਨਾਮਦਾਨ ਇਸ਼ਨਾਨ ਕਰਨ। ਇਹ ਮੰਜੀਦਾਰ ਗੁਰੂ ਪਾਤਸ਼ਾਹ ਕੋਲੋਂ ਬਖਸ਼ਿਸ਼ ਲੈ ਕੇ ਵਰਸਾਏ ਹੁੰਦੇ ਸਨ। ਇਹਨਾਂ ਮੰਜੀਆਂ ਕਾਰਨ ਕੋਈ ਭਟਕ ਦੂਰ ਨਹੀਂ ਸੀ ਜਾਂਦਾ ਤੇ ਨਾ ਹੀ ਕੋਈ ਸਿੱਖੀ ਸਿਧਾਂਤ ਵਿੱਚ ਰਲਾ ਪਾ ਸਕਦਾ ਸੀ। ਗੁਰੂ ਜੀ ਨੇ ਪਹਿਲੀ ਮੰਜੀ ਭਾਈ ਮਾਣਕ ਚੰਦ ਜੀਵੜੇ ਨੂੰ ਪੰਦਰਾਂ ਸੌ ਅਠਾਵਨ ਈਸਵੀ ਨੂੰ ਬਖਸ਼ੀ ਸੀ ਤੇ ਆਉਂਦੇ ਸੋਲਾਂ ਸਾਲ ਵਿੱਚ ਇਹਨਾਂ ਦੇ ਜ਼ਿੰਮੇਵਾਰ ਬਦਲਦੇ ਰਹੇ। ਕਿਸੇ ਇੱਕ ਮੰਜੀਦਾਰ ਦੇ ਚਲਾਣਾ ਕਰ ਜਾਣ ਤੇ ਗੁਰੂ ਜੀ ਆਪ ਹੀ ਹੋਰ ਮੰਜੀਦਾਰ ਨਿਯੁਕਤ ਕਰਦੇ ਸਨ। ਭਾਈ ਪਾਰੋ ਜੁਲਕਾ ਨੇ ਦੇ ਚੜ੍ਹਾਈ ਕਰ ਜਾਣ ਤੇ ਉਸ ਦੇ ਪੁੱਤਰ ਨੇ ਨਾਂ ਦੇ ਕੇ ਭਾਈ ਲਾਲੂ ਜੀ ਨੂੰ ਦਿੱਤੀ। ਭਾਈ ਜੁਲਕਾ ਜੀ ਪਰਮਹੰਸ ਕਹਿਲਾਏ। ਭਾਈ ਜੀ ਸਿਦਕੀ ਇਤਨੇ ਸਨ ਕਿ ਝੱਖੜ ਹੋਵੇ ਜਾਂ ਬਾਰਿਸ਼, ਤੂਫਾਨ ਹੋਵੇ ਜਾਂ ਹੜ੍ਹ, ਦਰਸ਼ਨ ਕਰਨ ਘੋੜੇ ਤੇ ਚੜ੍ਹ ਪਿੰਡੋਂ ਗੋਇੰਦਵਾਲ ਆਉਂਦੇ। ਦੂਸਰੇ ਭਾਈ ਲਾਲੂ ਜੀ ਭਾਈ ਪਾਰੋ ਜੁਲਕਾ ਦੀ ਸੰਗਤ ਕਰਕੇ ਸਿੱਖ ਬਣੇ, ਰਿੱਧੀਆਂ ਸਿੱਧੀਆਂ ਗੁਰੂ ਚਰਨਾਂ ਤੋਂ ਪਾਈਆਂ। ਤੀਜੇ ਭਾਈ ਮਹੇਸ਼ਾ ਧੀਰ ਜੀ, ਜੋ ਸਾਹੂਕਾਰ ਸਨ ਤੇ ਨਿਸ਼ਕਾਮ ਸੇਵਾ ਕਰਦੇ ਰਹੇ। ਬਖਸ਼ਿਸ਼ ਲੈ ਕੇ ਮਾਲਵਾ ਵਿੱਚ ਪ੍ਰਚਾਰ ਜ਼ਿੰਮੇਵਾਰੀ ਸੰਭਾਲੀ। ਚੌਥੇ ਭਾਈ ਮਾਣਕ ਚੰਦ ਜੀਵੜਾ, ਜਿਨ੍ਹਾਂ ਨੇ ਬਾਉਲੀ ਸਾਹਿਬ ਦਾ ਕੜ ਗੈਂਤੀ ਨਾਲ ਤੋੜਿਆ ਸੀ, ਜਲ ਥਲ ਨਾਲ ਭਰ ਜਾਣ ਕਰਕੇ ਡੁੱਬ ਗਏ ਸਨ, ਪਰ ਗੁਰੂ ਜੀ ਬਖਸ਼ਿਸ਼ ਸਦਕਾ ਜੀਵੜਾ ਹੋਏ। ਪੰਜਵੇਂ ਭਾਈ ਸਾਵਣ ਮੱਲ, ਜੋ Guru amardas ji ਦੇ ਭਤੀਜੇ ਸਨ, ਪਹਾੜਾਂ ਵਿੱਚ ਪ੍ਰਚਾਰ ਦੀ ਜ਼ਿੰਮੇਵਾਰੀ ਮਿਲੀ। ਛੇਵੇਂ ਭਾਈ ਪ੍ਰਿਥਾ ਮੱਲ ਜੀ, ਜਿਸ ਨੂੰ ਜਾਤ ਦਾ ਅਪਮਾਨ ਸੀ ਕਿ ਉਹ ਵੀ ਭੱਲਾ ਜਾਤ ਦਾ ਹੈ, ਗੁਰੂ ਜੀ ਨੇ ਜਦ ਕਿਹਾ ਕਿ ਗੁਰੂ ਦੀ ਜਾਤ ਕੋਈ ਨਹੀਂ ਹੁੰਦੀ ਤਾਂ ਸੋਝੀ ਮਿਲੀ। ਸੱਤਵੇਂ ਤੇ ਅੱਠਵੇਂ ਭਾਈ ਹਿੰਦਾਲ ਜੀ, ਜੋ ਲੰਗਰ ਦੀ ਸੇਵਾ ਕਰਦੇ, ਇਹਨਾਂ ਨੂੰ ਵੀ ਗੁਰੂ ਜੀ ਨੇ ਪ੍ਰਸੰਨ ਹੋ ਕੇ ਮੰਜੀ ਦੀ ਸੇਵਾ ਬਖਸ਼ੀ, ਜੋ ਜੰਡਿਆਲਾ ਦੇ ਇਲਾਕੇ ਪ੍ਰਚਾਰ ਕਰਦੇ ਰਹੇ। ਨੌਵੇਂ ਸੱਚ ਨਿਸੱਚ, ਜਿਨ੍ਹਾਂ ਨਾਲ ਹਰੀਪੁਰ ਦੀ ਰਾਣੀ ਦਾ ਵਿਆਹ ਹੋਇਆ ਸੀ ਤੇ ਅੰਬਾਲੇ ਪ੍ਰਚਾਰ ਕਰਨ ਲਈ ਭੇਜਿਆ। ਦਸਵੇਂ ਭਾਈ ਗੰਗੂ ਸ਼ਾਹ ਜੀ, ਜੋ ਦਰ ਦਰ ਦੀਆਂ ਠੋਕਰਾਂ ਖਾਂਦਾ ਗੋਇੰਦਵਾਲ ਆਇਆ, ਸੇਵਾ ਕਰਕੇ ਮੈਲ ਧੋਤੀ।
ਮੰਜੀ ਦੀ ਜ਼ਿੰਮੇਵਾਰੀ ਮਿਲੀ ਤੇ ਲਾਹੌਰ ਦੇ ਇਲਾਕੇ ਵਿੱਚ ਜਾ ਕੇ ਪ੍ਰਚਾਰ ਕਰਦੇ ਰਹੇ। ਗਿਆਰ੍ਹਵੇਂ ਭਾਈ ਸੁਧਾਰਨ ਲਾਹੌਰ। ਇਹਨਾਂ ਬਾਉਲੀ ਸਾਹਿਬ ਬਣਨ ਵੇਲੇ ਸਾਰਾ ਲੁਹਾਰਾ ਕੰਮ ਮਨ ਚਿੱਤ ਲਾ ਕੇ ਕੀਤਾ। ਬਕਾਲੇ ਵਿੱਚ ਪ੍ਰਚਾਰ ਨੂੰ ਸੰਭਾਲਿਆ। ਬਾਰ੍ਹਵੇਂ ਮੱਥੋ ਮੁਰਾਰੀ ਜੀ। ਇਹ ਉਹ ਕਰਮਾਂ ਵਾਲੀ ਜੋੜੀ ਸੀ ਜਿਸ ਨੂੰ ਗੁਰੂ ਜੀ ਨੇ ਆਪਣੇ ਹੱਥੀਂ ਵਿਆਹ ਕੇ ਬੇਟਾ ਤੇ ਪੁੱਤਰੀ ਕਿਹਾ ਸੀ। ਤੇਰ੍ਹਵਾਂ ਖੇਡਾ ਸੋਇਨੀ। ਇਹ ਦੁਰਗਾ ਭਗਤ ਬ੍ਰਾਹਮਣ ਸੀ। ਗੁਰੂ ਘਰ ਦੁਰਗਾ ਨੂੰ ਝਾੜੂ ਦਿੰਦੇ ਸ਼ਰਨ ਆਇਆ ਤੇ ਮੰਜੀ ਦੀ ਜ਼ਿੰਮੇਦਾਰੀ ਲੈ ਖੇਮਕਰਨ ਵਿੱਚ ਪ੍ਰਚਾਰ ਕੀਤਾ। ਚੌਦ੍ਹਵੇਂ ਤੇ ਪੰਦਰ੍ਹਵੇਂ ਭਾਈ ਫਿਰਿਆ ਤੇ ਕਟਾਰਾ ਜੀ, ਜਿਨ੍ਹਾਂ ਦੇ ਸਿਦਕ ਨੂੰ ਦੇਖ ਕੇ ਗੁਰੂ ਜੀ ਨੇ ਇਹਨਾਂ ਨੂੰ ਧਰਮਸ਼ਾਲਾ ਥਾਪਣ ਤੇ ਗੋਰਖ ਦੇ ਪੁਜਾਰੀਆਂ ਨੂੰ ਮੰਤਰਾਂ ਜੰਤਰਾਂ ਤੋਂ ਹਟਾ ਕੇ ਸ਼ਬਦ ਦੇ ਲੜ ਲਾਉਣ ਦਾ ਹੁਕਮ ਦੇ ਕੇ ਮੰਜੀ ਸੌਂਪੀ ਤੇ ਦੋਵੇਂ ਸੇਵਾ ਕਰਦੇ ਰਹੇ। ਸੋਲ੍ਹਵੇਂ ਭਾਈ ਸਾਈਂ ਦਾਸ ਗੁਸਾਈ ਜੀ, ਜੋ ਲਾਹੌਰ ਦੇ ਨਿਵਾਸੀ ਸੀ। ਗੁਰੂ ਜੀ ਨੇ ਇਹਨਾਂ ਨੂੰ ਰਾਵੀ ਪਾਰ ਸਿੱਖੀ ਪ੍ਰਚਾਰ ਲਈ ਭੇਜਿਆ। ਸਤਾਰ੍ਹਵੇਂ ਦਿੱਤੇ ਕੇ ਭੱਲੇ। ਇਹ ਭੱਲਾ ਜਾਤੀ ਦਾ ਬਾਸਰਕੇ ਦਾ ਸਿੱਖ ਵਸਨੀਕ ਸੀ। ਗੁਰੂ ਦਾਤ ਪਾ ਕੇ ਮਾਝੇ ਪ੍ਰਚਾਰ ਕਰਦਾ ਰਿਹਾ। ਅਠਾਰ੍ਹਵੇਂ ਮਾਈ ਸੇਵਾ ਜੀ, ਜਿਨ੍ਹਾਂ ਨੇ ਬਾਉਲੀ ਸਾਹਿਬ ਇਤਨੇ ਲਗਨ ਨਾਲ ਸੇਵਾ ਕੀਤੀ ਕਿ ਗੁਰੂ ਜੀ ਦੀ ਅਸੀਸ ਦੀ ਹੱਕਦਾਰ ਬਣੀ। ਇਹਨਾਂ ਨੂੰ ਕਾਬਲ ਵਿੱਚ ਸਿੱਖੀ ਦੇ ਪ੍ਰਚਾਰ ਲਈ ਮੰਜੀ ਦੀ ਜ਼ਿੰਮੇਵਾਰੀ ਮਿਲੀ। ਉੱਨੀਵੇਂ ਦੁਰਗੋ ਪੰਡਤ, ਜੋ ਕਿ ਰੇਖਾਵਾਂ ਪੜ੍ਹਨ ਦੇ ਮਾਹਰ ਸਨ। ਇਸੇ ਨੇ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਪਦਮ ਰੇਖ ਦੇਖ ਸੱਚੇ ਪਾਤਸ਼ਾਹ ਹੋਣ ਦੀ ਭਵਿੱਖ ਬਾਣੀ ਕੀਤੀ ਸੀ। ਇਹਨਾਂ ਨੂੰ ਹਰਿਦੁਆਰ ਮੰਜੀ ਦੀ ਸੇਵਾ ਸੌਂਪੀ। ਵੀਹਵੇਂ ਜੀਤ ਬੰਗਾਲੀ, ਜੋ ਬੰਗਾਲ ਦੇ ਰਹਿਣ ਵਾਲਾ ਸੀ ਸਿੱਖ, ਜਿਨ੍ਹਾਂ ਨੇ ਬੰਗਾਲ ਆਸਾਮ ਸਿੱਖੀ ਪ੍ਰਚਾਰ ਕੀਤੀ। ਇੱਕੀਵੀਂ ਬੀਬੀ ਭਾਗੋ, ਜਿਨ੍ਹਾਂ ਨੇ ਕਸ਼ਮੀਰ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ। ਬਾਈਵੇਂ ਭਾਈ ਬਾਲੂ ਜੀ, ਜੋ ਗੁਰੂ ਅਮਰਦਾਸ ਜੀ ਦੇ ਖਾਸ ਸਿੱਧ ਖਾਸ ਸਿੱਖ ਸੇਵਕ ਬਣੇ। ਗੁਰੂ ਪਾਤਸ਼ਾਹ ਦੀ ਗੱਦੀ ਤੋਂ ਜੋਤੀ ਜੋਤ ਸਮਾਨ ਤੱਕ ਸੇਵਾ ਨਿਭਾਉਂਦੇ ਰਹੇ। ਸੋ ਇਹਨਾਂ ਬਾਈ ਮੰਜੀਆਂ ਕਾਰਨ ਸਿੱਖਾਂ ਦੀ ਆਪਣੀ ਜਥੇਬੰਦੀ ਬਣ ਗਈ। ਬਾਬਾ ਮੋਹਨ ਜੀ। ਬਾਬਾ ਮੋਹਨ ਜੀ ਦਾ ਜਨਮ ਬਾਸਰਕੇ ਵਿੱਚ ਹੋਇਆ। ਗੁਰੂ ਅੰਗਦ ਦੇਵ ਜੀ ਦੀ ਆਗਿਆ ਅਨੁਸਾਰ ਗੁਰੂ ਅਮਰਦਾਸ ਜੀ ਆਪਣਾ ਸਾਰਾ ਪਰਿਵਾਰ ਗੋਇੰਦਵਾਲ ਹੀ ਲੈ ਆਏ ਸਨ। ਬਾਬਾ ਮੋਹਨ ਜੀ ਦਾ ਸੁਭਾਅ ਆਰੰਭ ਤੋਂ ਹੀ ਅਵਧੂਤ ਵਾਲਾ ਸੀ। ਮਹਾਰਾਜ ਵੀ ਉਸ ਨੂੰ ਮਸਤਾਨਾ ਕਹਿ ਕੇ ਪੁਕਾਰਦੇ ਸਨ। ਆਮ ਤੌਰ ਤੇ ਇਹ ਇਕਾਂਤ ਵਿੱਚ ਹੀ ਬੈਠੇ ਰਹਿੰਦੇ ਸਨ। ਨਾ ਸੇਵਾ ਤੇ ਨਾ ਹੀ ਕਿਸੇ ਹੋਰ ਕਾਰਜ ਵਿੱਚ ਹਿੱਸਾ ਲੈਂਦੇ। ਮਾਤਾ ਮਨਸਾ ਦੇਵੀ ਜੀ ਨੇ ਇੱਕ ਵਾਰ ਗੁਰੂ ਅਮਰਦਾਸ ਜੀ ਪਾਸ ਇੱਕ ਵਾਰੀ ਨਿਵੇਦਨ ਵੀ ਕੀਤਾ ਸੀ ਕਿ ਮੋਹਨ ਨੂੰ ਸਮਝਾਇਆ ਜਾਏ ਤੇ ਇਹ ਵੀ ਕਿਹਾ ਕਿ ਮੋਹਨ ਜੀ ਦੇ ਸੁਭਾਅ ਨੂੰ ਤੁਸੀਂ ਜਾਣਦੇ ਸੀ ਤਾਂ ਵਿਆਹ ਕਿਉਂ ਕੀਤਾ? ਜੇ ਪ੍ਰਭ ਜਾਣਤ ਥੇ ਇਹੀ ਸੁਭਾਉ ਤੋ ਕਾਹੇ ਕੋ ਕੀਨਾ ਬਿਆਹੋ। ਬਾਬਾ ਮੋਹਰੀ ਜੀ Guru amardas ji ਦੇ ਦੂਜੇ ਛੋਟੇ ਬੇਟੇ ਸਨ। ਜਦ Guru amardas ji ਨੇ ਗੁਰਗੱਦੀ ਦੀ ਜ਼ਿੰਮੇਵਾਰੀ ਸੰਭਾਲੀ, ਗੋਇੰਦਵਾਲ ਉਸਾਰੀ ਆਰੰਭ ਕੀਤੀ ਸੀ, ਤਾਂ ਇਹਨਾਂ ਨੂੰ ਦੇਖ ਰੇਖ ਦਾ ਕੰਮ ਆਪਣੇ ਜ਼ਿੰਮੇ ਲੈ ਲਿਆ ਸੀ। ਬਾਬਾ ਮੋਹਰੀ ਜੀ। ਬੀਬੀ ਦਾਨੀ ਜਾਂ ਨਿਦਾਨੀ ਜੀ Guru amardas ji ਦੀ ਸਭ ਤੋਂ ਵੱਡੀ ਲੜਕੀ ਸੀ। ਉਹਨਾਂ ਦੇ ਪਤੀ ਦਾ ਨਾਮ ਭਾਈ ਰਾਮਾ ਜੀ ਸੀ। ਆਲਸ ਜਰਾ ਨਹੀਂ ਸੀ ਭਾਈ ਰਾਮਾ ਜੀ। ਸੰਗਤ ਦੀ ਸੰਸਾ ਇਹ ਸੀ ਕਿ ਗੁਰਗੱਦੀ ਦੀ ਜ਼ਿੰਮੇਵਾਰੀ ਭਾਈ ਜੇਠਾ ਜੀ ਨੂੰ ਹੀ ਮਿਲਣੀ ਸੀ। ਜਦ ਸੰਮਤ ਸੋਲਾਂ ਸੌ ਤਿੰਨ ਬਿਕਰਮੀ ਨੂੰ ਗੋਇੰਦਵਾਲ ਵਸਿਆ ਤਾਂ ਗੁਰੂ ਅੰਗਦ ਦੇਵ ਜੀ ਦੇ ਅਨੁਸਾਰ Guru amardas ji ਨੇ ਆਪਣੇ ਕੁਟੰਬ ਨੂੰ ਉੱਥੇ ਵਸਾਇਆ ਤਾਂ ਗੁਰੂ ਰਾਮਦਾਸ ਜੀ ਨੂੰ ਵੀ ਗੋਇੰਦਵਾਲ ਆਪਣੇ ਪਾਸ ਬੁਲਾ ਲਿਆ। ਗੁਰੂ ਰਾਮਦਾਸ ਜੀ ਤੇ ਬੀਬੀ ਭਾਨੀ ਜੀ ਨੇ Guru amardas ji ਨੂੰ ਈਸ਼ਵਰ ਰੂਪ ਸਮਝ ਕੇ ਅਜਿਹੀ ਸੇਵਾ ਫੜੀ ਕਿ ਦੂਸਰਾ ਕੋਈ ਇਹਨਾਂ ਜਿਹਾ ਨਾ ਹੋ ਸਕਿਆ। ਇੱਕ ਦਿਨ ਇਸ਼ਨਾਨ ਦੇ ਸਮੇਂ ਚੌਕੀ ਦਾ ਪਾਵਾ ਟੁੱਟ ਗਿਆ ਤਾਂ ਬੀਬੀ ਜੀ ਨੇ ਆਪਣਾ ਪੈਰ ਉਸੇ ਵੇਲੇ ਗੁਰੂ ਜੀ ਤੋਂ ਬੇਮਲੂਮ ਪਾਵੇ ਦੀ ਥਾਂ ਰੱਖ ਦਿੱਤਾ। ਉੱਥੋਂ ਇੱਕ ਮੇਖ ਵੀ ਬੀਬੀ ਜੀ ਦੇ ਪੈਰ ਵਿੱਚ ਖੁੱਭ ਗਈ ਤੇ ਪੈਰ ਵਿੱਚੋਂ ਖੂਨ ਵਗਣ ਲੱਗ ਪਿਆ, ਪਰੰਤੂ ਪੈਰ ਨਾ ਹਟਾਇਆ। ਜਦ ਗੁਰੂ ਜੀ ਇਸ਼ਨਾਨ ਕਰਕੇ ਉਤਰੇ ਤਾਂ ਲਾਲ ਰੰਗ ਦਾ ਪਾਣੀ ਵਗਦਾ ਵੇਖ ਕੇ ਨਿਰਣੈ ਕੀਤਾ, ਤਦ ਬੀਬੀ ਜੀ ਦੇ ਪੈਰ ਵਿੱਚੋਂ ਕਿੱਲ ਕੱਢਿਆ। ਇਹ ਵੇਖ ਕੇ ਗੁਰੂ ਜੀ ਨੇ ਬਚਨ ਕੀਤਾ, ਬੀਬੀ ਤੇਰੀ ਸੇਵਾ ਥਾਏਂ ਪਈ ਹੈ, ਕੁਝ ਮੰਗ। ਤਾਂ ਬੀਬੀ ਜੀ ਨੇ ਹੱਥ ਜੋੜ ਕੇ ਆਖਿਆ, ਜੇ ਤੁਠੇ ਹੋ ਤਾਂ ਮੇਰੇ ਪਤੀ ਨੂੰ ਐਸੀ ਗੁਰਿਆਈ ਬਖਸ਼ੋ ਜੋ ਫੇਰ ਮੇਰੀ ਕੁਲ ਵਿੱਚ ਹੀ ਰਹੇ। ਗੁਰੂ ਜੀ ਥੋੜ੍ਹੀ ਦੇਰ ਚੁੱਪ ਕਰਕੇ ਬੋਲੇ, ਬੀਬੀ ਮੇਵਾ ਸੇਵਾ ਦਾ ਹੈ ਤੇ ਸੋਭਦਾ ਵੀ ਸੇਵਕ ਨੂੰ ਹੀ ਹੈ। Guru amardas ji ਤਾਂ ਪਹਿਲਾਂ ਹੀ ਗੁਰੂ ਰਾਮਦਾਸ ਜੀ ਨੂੰ ਸੱਚਾ ਸਿਦਕੀ ਸੇਵਕ ਗੁਰਿਆਈ ਦੇ ਲਾਇਕ ਸਮਝੇ ਬੈਠੇ ਸਨ। ਫਿਰ ਤਾਂ ਬੀਬੀ ਜੀ ਨੂੰ ਬਚਨ ਦੇ ਕਰ ਜ਼ਰੂਰੀ ਗੱਦੀ ਦੇਣੀ ਤੇ ਕਿਰਪਾ ਦ੍ਰਿਸ਼ਟੀ ਰੱਖਣੀ ਪਈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਅਗਲੀ saakhi ਅਗਲੇ ਭਾਗ ਵਿੱਚ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।